ਮੈਂ ਤੇ ਮੈਂ ਆਪੇ ਇਹਨੂੰ ਸੈਂਡਵਿਚ।
ਮੈਨੂੰ ਕੁਝ ਭੁੱਖ ਲੱਗੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਅੱਜ ਏਕਮ ਗਈ ਸੀ ਸਕੂਲ, ਸਪੋਰਟਸ ਡੇ ਸੀਗਾ ਏਕਮ ਦਾ ਤੇ ਵੀਰ ਤੇ ਰਹਿਮ ਸੀਗੇ ਅੱਜ ਘਰੇ। ਤੇ ਏਕਮ ਦੀ ਅੱਜ ਕੋਈ ਪੋਜੀਸ਼ਨ ਆਈ ਹੈ, ਦੱਸਣ ਜਾ ਰਹੇ ਹਾਂ ਜੀ ਅਸੀਂ ਏਕਮ ਦੀ ਕੀ ਪੋਜੀਸ਼ਨ ਆਈ।
ਆਈ।
ਮੈਂ ਚਪੇੜ ਮਾਰਨੀ ਹੈ ਇੱਕ। ਦੱਸ।
ਥਰਡ ਆਈ।
ਇਹ ਰਹਿਮ ਕੀ ਕਰਦੇ? ਸਤਿ ਸ਼੍ਰੀ ਅਕਾਲ ਕਰ ਦੋ।
ਸਤਿ ਸ਼੍ਰੀ ਅਕਾਲ।
ਹੱਥ ਜੋੜ ਕੇ।
ਸਤਿ ਸ਼੍ਰੀ ਅਕਾਲ।
ਆ ਲਓ ਜੀ, ਏਕਮ ਦੀ ਪੋਜੀਸ਼ਨ ਆਈ ਹੈ ਸਪੋਰਟਸ
ਨੇਮ ਨਹੀਂ ਵਿਖਾਈ।
ਅੱਛਾ ਨਹੀਂ, ਥਰਡ ਪੋਜੀਸ਼ਨ ਆਈ ਹੈ ਏਕਮ ਦੀ।
ਮੇਰੀ ਸੈਕਿੰਡ ਆਇਆ। ਮੈਂ ਸ਼ਾਟ ਪੁੱਟ, ਸਰ ਨੇ ਕਿਹਾ ਤੇਰੀ ਬੋਲਿੰਗ ਵਧੀਆ, ਮੈਂ ਲੱਗੀ ਨਹੀਂ ਉਹਦੇ 'ਚ।
ਤੇ ਰੇਸ 'ਚ ਹੋਈ ਸੀ ਨਾ?
100 ਮੀਟਰ।
100 ਮੀਟਰ ਰੇਸ ਦੇ ਵਿੱਚ।
ਮੈਂ ਰੈਸਲਿੰਗ 'ਚ ਚੱਲੀ ਸੀ, ਮੈਂ ਰੈਸਲਿੰਗ 'ਚ ਚੱਲੀ ਸੀ। ਮੈਮ ਕਹਿੰਦੇ ਨਹੀਂ, 9th ਤੋਂ ਲੈਣੀ ਹੈ, ਇੱਕ 7th ਦੀ ਹੋ ਗਈ ਤੇ ਮੈਨੂੰ ਲਿਆ।
ਹਾਂ। ਤੇ ਵੀਰ ਦੀ ਕੱਲ੍ਹ ਸੀਗੀ ਤੇ ਵੀਰ 0 ਨੰਬਰ ਤੇ ਸੀ। ਵੀਰੂ, ਕੱਲ੍ਹ ਤੇਰੇ ਤੇ ਕਿਹੜੇ ਨੰਬਰ ਤੇ ਆਇਆ ਸੀ? ਐਸ ਨੰਬਰ ਤੇ ਆਇਆ ਸੀ, 0 ਵਾਲੇ ਤੇ। ਜਸਟ ਆਇਆ, ਰੋਟੀ ਪਾਣੀ ਖਾਂਦਾ।
ਪਿਛਲੀ ਵਾਰੀ ਵੀਰ ਦੀ 50 ਮੀਟਰ ਹੋਈ ਸੀ, ਉਹਦੇ 'ਚ ਸੈਕਿੰਡ ਆਈ ਸੀ।
ਥਰਡ ਪੋਜੀਸ਼ਨ ਤੇ ਆਇਆ ਵੀਰ। ਇੱਧਰ ਆਓ ਫਿਰ, ਗੱਲ ਸੁਣੋ। ਤੁਸੀਂ ਕਿਹੜੀ ਪੋਜੀਸ਼ਨ ਤੇ ਆਏ ਹੋ?
ਥਰਡ ਕਲਾਸ ਤੇ।
ਥਰਡ ਕਲਾਸ 'ਚ?
ਹਾਂ।
ਨਹੀਂ, ਤੁਸੀਂ ਜਿੱਤ ਗਏ ਸੀ?
ਹਾਂ।
ਤੁਹਾਡੀ ਤੇ ਕੋਈ ਰੇਸ ਹੀ ਨਹੀਂ ਹੋਈ ਸੀ ਕਮਲਿਆ, ਤੂੰ ਕਿੱਥੋਂ ਜਿੱਤ ਗਿਆ ਸੀ? ਝੂਠਾ ਜਿਹਾ।
ਨਹੀਂ, ਥਰਡ ਕਲਾਸ ਤੇ ਜਿੱਤ ਗਿਆ ਸੀ।
ਜਿੱਤ ਗਿਆ ਸੀ ਤੂੰ? ਚਲ ਜਿੱਤ ਗਿਆ ਬਈ, ਝੂਠ ਮਾਰਦਾ ਕਿੱਦਾਂ ਹੈ, ਝੂਠੀ ਨਹੀਂ ਮੇਰੇ ਗੁੱਗੋ ਜੀ। ਪਾਲੀ ਦੀ ਪਗਲੀ ਆ ਜੇ ਸਕੂਲ ਤੇ ਜਾਣ ਦਾ ਨਾਮ ਨਹੀਂ ਲੈਂਦੀ, ਰੋਣ ਲੱਗ ਜਾਂਦੀ, ਥਰਡ ਪੋਜੀਸ਼ਨ ਆਈ ਹੈ। ਚਲੋ ਬਈ, ਮੇਰੇ ਵੀਰ ਦੀ ਤੇ ਗਲਤੀ ਹੈ ਸਭ ਤੋਂ ਵੱਡੀ। ਵੀਰ ਦੀ ਤੇ ਗਲਤੀ ਇਹ ਕਿ ਰੋਟੀ ਪਾਣੀ ਖਾਵੇ ਤੇ
ਕੱਲ੍ਹ ਅਸੀਂ ਮੰਮਾ, ਮੰਮਾ, ਇਹ ਭਲਾ ਦੋਵੇਂ ਜਾਣੀ ਕੱਲ੍ਹ ਸਕੂਲ ਜਾਣ। ਨਹੀਂ, ਨਹੀਂ, ਮੈਂ ਜਾਊਂਗੀ। ਮੈਮ ਸਵੇਰੇ ਸਾਨੂੰ ਕੋਈ ਖੁਸ਼ਖਬਰੀ ਦੇ, ਇੱਕ ਹੋਰ ਸਰਪ੍ਰਾਈਜ਼ ਦੇਣਾ। ਮੰਮੀ, ਸਾਡੇ ਕੰਗ੍ਰੈਚੁਲੇਸ਼ਨ, ਸਾਡਾ ਸਕੂਲ ਫਸਟ ਆਇਆ, ਸਾਡੀ ਹਾਊਸ ਫਸਟ ਆਇਆ।
House first.
Red house.
ਚਲੋ, ਤੁਹਾਨੂੰ ਬਹੁਤ ਬਹੁਤ
ਪਰ ਮੈਮ ਨੇ ਕਿਹਾ ਦੀਵਾਲੀ 'ਚ ਜਿੱਤਿਆ ਸੀ ਫਤਿਹ ਹਾਊਸ, ਪਰ ਜਿਹੜਾ ਪੂਰੇ ਹਾਊਸ 'ਚ ਪੂਰੇ ਈਅਰ ਜਿੱਤਿਆ ਉਹ ਹਾਊਸ ਹੈਗਾ ਰੈੱਡ ਹਾਊਸ। ਜੋ ਹੂਟਿੰਗ ਕੀਤੀ, ਬੱਲੇ ਬੱਲੇ, ਮਜ਼ਾ ਆ ਗਿਆ।
ਤੇ ਵੀਰ ਦੀ ਕੀ ਗਲਤੀ ਹੈ?
ਹੁਣ ਮੰਮੀ, ਰਾਜਪਾਲ ਮੈਮ ਕੋਲੋਂ ਅਸੀਂ ਦਸਾਂ ਦਸਾਂ ਵਾਲੀ ਡੇਅਰੀ ਮਿਲਕ ਦੀ ਜਾਂ ਹੋਰ ਕੁਛ ਚੀਜ਼ ਦੀ ਪਾਰਟੀ ਲੈਣੀ ਅਸੀਂ।
ਅੱਛਾ, ਬਸ ਦਸਾਂ ਦਸਾਂ ਦੀ ਲੈਣੀ?
ਨਾ, ਕੁਛ ਹੋਰ ਪਾਰਟੀ ਲਵਾਂਗੇ, ਦਸਾਂ ਦਸਾਂ ਨਾਲ ਅਸੀਂ ਵੀ ਨਹੀਂ ਸਕਦੇ।
ਹੈਂ। ਤੇ ਵੀਰ, ਤੂੰ ਕਿਉਂ ਨਹੀਂ ਆਇਆ ਕੁਛ ਪੋਜੀਸ਼ਨ ਤੇ?
ਇਹਦੀਆਂ ਦੋ ਫਰੈਂਡਸ ਇਹਦੇ ਤੋਂ ਸੈਕਿੰਡ ਪੋਜੀਸ਼ਨ ਲੈ ਗਈਆਂ, ਇਹਦੇ ਕੋਲ ਨਹੀਂ ਲਈ।
ਗੰਦਾ ਹੈ ਨਹੀਂ, ਨਲਾਇਕ। ਹਾਂਜੀ, ਹਾਂ, ਹਾਂਜੀ, ਦੱਸੋ, ਦੱਸੋ।
ਸੌਰੀ।
ਮਿੱਟੀ ਮਾਰੀ? ਤੁਸੀਂ ਮਿੱਟੀ ਨਾਲ ਨਹੀਂ ਖੇਡਣਾ, ਨੋਜੀ ਲੱਗੀ ਹੋਈ ਹੈ ਨਾ, ਹੈ ਨਾ? ਤੁਸੀਂ ਨਹੀਂ ਮਾਮੂ ਕਰਨਾ।
ਦੀਦੀ, ਪਾਰਟੀ ਮੰਗਣੀ ਥੋੜਾ।
ਠੀਕ ਹੈ? ਹਾਂ, ਤੇਰੀ ਪਾਰਟੀ ਆ, ਬਾਲਟੀ ਆ, ਬਾਲਟੀ ਲੈ ਲਓ, ਪਾਰਟੀ ਦੀ ਜਗ੍ਹਾ। ਦੀਦੀ ਕੋਲੋਂ ਪਾਰਟੀ ਦੀ ਜਗ੍ਹਾ ਬਾਲਟੀ ਲੈ ਲਓ। ਬਈ ਅੱਜ ਸਬਜ਼ੀ ਬਣਨੀ ਹੈ ਬਾਈ ਮੂੰਗਰਿਆਂ ਦੀ। ਅਸੀਂ ਲੈ ਕੇ ਆਏ ਹਾਂ ਜੀ। ਕਿੱਥੇ ਗਏ? ਆ ਜਾਓ ਬਾਹਰ, ਬਣਾਉਣਾ ਹੈ ਤੁਹਾਨੂੰ, ਨਿਕਲਣਾ ਹੀ ਪੈਣਾ ਹੈ ਥੈਲੀ ਚੋਂ ਬਾਹਰ। ਮੂੰਗਰੇ ਲੈ ਕੇ ਆਏ ਆ, ਮਹਿੰਗੇ ਮਿਲੇ ਆ। ਲੋਕ ਕਹਿੰਦੇ ਆ 20 ਰੁਪਏ ਗੁੱਟੀ ਤੇ ਅਸੀਂ ਲੈ ਕੇ ਆਏ ਆ 25 ਰੁਪਏ ਦੀ ਇੱਕ। ਤੇ ਹੈ ਕਿ ਯਾਰ, ਅੱਧਾ ਤੇ ਵੇਸਟ ਹੀ ਜਾਣਾ ਇਹਦੇ ਵਿੱਚੋਂ। ਤੇ ਬਸ ਹੁਣ ਇਹਨਾਂ ਨੂੰ ਧੋਵਾਂਗੇ ਤੇ ਸ਼ਾਮ ਨੂੰ ਬਣਾਵਾਂਗੇ ਕੋਈ 5:30 ਵਜੇ ਮੂੰਗਰੇ ਆਲੂ। ਹੁਣ ਇੱਥੇ ਮੇਰੀ ਸੇਵਾ ਦਾ ਇੱਕ ਕੰਮ ਹੋਰ ਪਿਆ ਹੈ। ਕੱਪੜੇ ਧੋਣ ਤੋਂ ਬਾਅਦ ਕੱਪੜੇ ਤੈਅ ਵੀ ਕਰਨੇ ਹੁੰਦੇ ਆ ਤੇ ਢੇਰ ਲੱਗਿਆ ਹੋਇਆ ਬੈੱਡ ਤੇ। ਏਕਮ, ਟਿਊਸ਼ਨ ਤੇ ਜਾਓਗੇ?
ਨਹੀਂ, ਕੰਮ ਨਹੀਂ ਮਿਲਿਆ।
ਅੱਛਾ, ਹੋਮਵਰਕ ਨਹੀਂ ਮਿਲਿਆ ਤੇ ਮਤਲਬ ਜਾਣਾ ਹੀ ਨਹੀਂ। ਓ ਕਮਲਿਓ, ਥੋੜੇ ਦਿਨਾਂ ਬਾਅਦ ਤੁਹਾਡੇ ਸੈਕਿੰਡ ਟਰਮੀਨਲ ਪੇਪਰ ਈ, ਐਗਜ਼ਾਮ ਈ।
ਅੱਜ ਤਾਂ ਨਹੀਂ ਜਾਂਦੇ, ਕੱਲ ਚਲੇ ਜਾਵਾਂਗੇ।
ਤੁਹਾਡੀ ਤੇ ਅੱਜ ਜਾਂਦੀ ਨਹੀਂ।
ਕੱਲ ਚਲੇ ਜਾਵਾਂਗੇ। ਪੱਕਾ ਪ੍ਰੋਮਿਸ, ਠੀਕ ਹੈ?
ਮੇਰੀ ਬੇਟੀ ਟਿਊਸ਼ਨ ਜਾਓਗੀ?
ਨਹੀਂ, ਨਹੀਂ ਜਾਣਾ ਰਾਮੂ।
ਪੁੱਤ, ਇਹਨਾਂ ਬੱਚਿਆਂ ਤੋਂ ਦੂਰ ਰਿਹਾ ਕਰੋ।
ਨਹੀਂ।
ਇਹਨਾਂ ਨੇ ਨਾ ਪੜ੍ਹਨਾ, ਨਾ ਤੈਨੂੰ ਪੜ੍ਹਨ ਦੇਣਾ।
ਨਹੀਂ ਰਾਮੂ, ਕੋਈ।
ਜਾਏਂਗੀ ਨਾ ਟਿਊਸ਼ਨ? ਪਲੀਜ਼, ਟਿਊਸ਼ਨ ਜਾਏਂਗੀ ਨਾ?
ਪਲੀਜ਼, ਨਹੀਂ ਜਾਣਾ।
ਪਲੀਜ਼ ਮੈਮ, ਟਿਊਸ਼ਨ ਚਲਾ ਨਹੀਂ, ਅੱਜ ਜਾਣਾ ਹੈ, ਅੱਜ ਵੀ ਜਾਣਾ ਹੈ, ਕੱਲ ਵੀ ਜਾਣਾ ਹੈ।
ਕੱਲ ਜਾਣਾ, ਨਹੀਂ। ਕੱਲ ਵੀ ਨਹੀਂ ਜਾਣਾ।
ਗੰਦਾ ਹੈ, ਮੈਂ ਨਹੀਂ ਬੋਲਣਾ। ਨੈਮੂ, ਮੈਂ ਕੱਟੀ ਕੱਟੀ ਆਂਦੀ।
ਕੱਲ ਕੱਟੀ ਕੱਟੀ।
ਕੱਟੀ ਕੱਟੀ ਕੱਟੀ। ਫਿਰ ਟਿਊਸ਼ਨ ਜਾਏਂਗੀ ਨਾ? ਹਾਂ, ਚੱਲ ਟਿਊਸ਼ਨ।
ਨਹੀਂ।
ਤੇਰੇ ਕੰਨ ਕੀ।
ਦੀਦੀ ਜਾਊਗੀ, ਦੀਦੀ ਵੀ।
ਪੜ੍ਹਾਈ ਦੇ ਵਿੱਚ ਨਾ ਮੈਂ ਪੁੱਤ ਲਿਹਾਜ਼ ਨਹੀਂ ਕਰਦੀ। ਪੜ੍ਹਾਈ ਦੇ ਵਿੱਚ ਨਾ ਮੈਂ ਤੁਹਾਡੀ ਮੰਮੀ ਬਣ ਜਾਂਦੀ ਹਾਂ। ਹਾਂ, ਹਾਂ, ਸਾਰੇ, ਸਾਰੇ। ਜਾਣਾ ਹੀ ਪੈਣਾ। ਰੌਲਾ ਜਾਣਾ ਹੀ ਪੈਣਾ। ਹੈਂ? ਹਾਂ, ਦੱਸੋ। ਟਿਊਸ਼ਨ ਨਹੀਂ ਜਾਏਂਗੀ? ਹਾਏ ਪੁੱਤ, ਤੂੰ ਤੇ ਸਕੂਲ ਵੀ ਨਹੀਂ ਜਾਂਦੀ, ਕਮ ਸੇ ਕਮ ਟਿਊਸ਼ਨ ਤੇ ਚਲੀ ਜਾ। 2 ਦਿਨ ਹੋ ਗਏ, ਮੈਡਮ ਨੇ ਘਰੇ ਬਿਠਾ ਰੱਖਿਆ, ਛੁੱਟੀ ਹੈ, ਘਰੇ ਰੱਖੋ ਇਹਨਾਂ ਨੂੰ। ਤੇ ਡਾਂਸ ਤੇ ਵਿਖਾ ਦੇ ਫਿਰ, ਕਿਵੇਂ ਕਰ ਰਹੀ ਤੀ, ਕਿਵੇਂ ਕਰਦੀ ਤੂੰ ਡਾਂਸ ਸੋਹਣੀਏ।
ਵੈਸੇ ਮੰਮੀ, ਵੈਸੇ ਨਾ ਬੱਚੇ ਕਹਿਣ ਕੀ ਪਤਾ ਟ੍ਰਿਪ ਤੇ ਲੈ ਕੇ ਆਣਾ।
ਟ੍ਰਿਪ ਟ੍ਰਿਪ ਕਿੱਡਾ ਚਾਅ ਚੜ੍ਹਿਆ ਨੀ ਕੁੜੀ ਨੂੰ ਵੇਖ। ਜੇ ਇਹੋ ਹੀ ਕੋਈ ਪੇਪਰਾਂ ਦਾ ਟਾਈਮ ਹੋਵੇ ਤੇ ਬਸ ਹਿੱਲਣਾ ਹੀ ਨਹੀਂ। ਸਪੋਰਟਸ ਡੇ ਦੇ ਨਾਮ ਤੇ ਮੇਰੀ ਧੀ ਰਾਣੀ ਸਵੇਰੇ ਛਾਲ ਮਾਰ ਕੇ ਉੱਠੀ। ਹਾਏ, ਅੱਜ ਮੇਰਾ ਸਪੋਰਟਸ ਡੇ, ਮੰਮੀ ਉੱਠੋ ਤੁਸੀਂ ਵੀ, ਤੁਸੀਂ ਕਿਉਂ ਬਿਸਤਰੇ 'ਚ ਪਏ ਹੋ? ਸੈਂਡਵਿਚ ਬਣਾ ਕੇ ਦਿਓ। ਅੱਜ ਮੰਮੀ ਨੂੰ ਵੀ ਆਪ ਨੇ ਉਠਾਇਆ ਤੇ ਸੈਂਡਵਿਚ ਮੈਂ ਬਣਾ ਕੇ ਦਿੱਤੇ। ਇਹਨੇ ਮੈਨੂੰ ਰਾਤ ਨੂੰ ਕਿਹਾ ਸੀ, ਮੰਮੀ ਸਿਰਫ ਵੈਜੀਟੇਬਲਸ ਕੱਟ ਦੇਣਾ ਤੇ ਸੈਂਡਵਿਚ ਮੈਂ ਆਪੇ ਬਣਾ ਲੂੰਗੀ। ਪਰ ਇਹਦੀ ਮੰਮੀ ਬੜੀ ਸਿਆਣੀ, ਮੈਂ ਸਿਆਣੀ ਤੇ ਮੈਂ ਆਪੇ ਇਹਨੂੰ ਸੈਂਡਵਿਚ ਬਣਾ ਕੇ ਟਿਫਿਨ 'ਚ ਪੈਕ ਵੀ ਕਰਤਾ ਤੇ ਇਹਨੇ ਮੈਨੂੰ ਇੱਕ ਵਾਰੀ ਨਹੀਂ ਕਿਹਾ ਕਿ ਮੰਮੀ thank you, ਤੁਸੀਂ ਮੇਰੇ
thank you.
ਤੂੰ ਚੁੱਕ ਲਿਆ ਮੈਨੂੰ।
ਚੁੱਕ ਲਿਆ
ਮੇਰੀ ਹੱਡੀਆਂ ਆ ਪੱਕ ਲਿਆ। ਹਾਏ ਓਏ, ਚੱਲ ਓਏ, ਐਵੇਂ ਤੁਹਾਨੂੰ ਖਿਡੌਣਾ ਲੱਗਦੀ ਤੁਹਾਡੀ ਮਾਂ। ਕਮਾਲ ਕੀਤੀ ਬੈਠੇ ਆ। ਚੱਲ ਚੱਲ, ਮੈਂ ਹੁਣ ਜਾ ਕੇ ਆਵਾਂ ਡੈਡੀ ਤੇਰੇ ਨਾਲ। ਬਈ ਅਸੀਂ ਜਾ ਰਹੇ ਹਾਂ ਮਾਰਕੀਟ ਤੇ ਤੁਹਾਨੂੰ ਵੀ ਲੈ ਕੇ ਚੱਲਾਂਗੇ। ਚੱਲਦੇ ਹਾਂ।
ਭੁੱਖ ਲੱਗੀ,
ਭੁੱਖ ਲੱਗੀ, ਕੀ ਖਾਣਾ ਏ? ਛੇਤੀ ਬੋਲ। ਹੁਣ ਰੋਟੀ ਖਾ ਲੈ, ਰੋਟੀ ਖਾਣੀ ਆ?
ਆ ਸੈਂਡਵਿਚ ਵਾਲਾ ਹੈ?
ਹਾਂ, ਤੇ ਇਹਦੇ ਉੱਤੇ ਲਗਾ ਕੇ ਦੋ ਬਣਾ ਲੈ। ਤੇ ਬਟ ਬਣਨਾ ਪਤਾ ਕਿਵੇਂ ਆ, ਮੈਂ ਦੱਸ ਦਿੰਨੀ ਆ ਤੈਨੂੰ। ਪਹਿਲੇ ਇਹਨਾਂ ਬ੍ਰੈਡ ਦੇ ਉੱਤੇ ਸੌਸ ਲਗਾਈਂ, ਟੋਮੈਟੋ ਸੌਸ, ਉਹਦੇ ਬਾਅਦ ਇਹਨੂੰ ਫਿਲ ਕਰੀਂ। ਹੋਰ ਕੋਈ ਚੀਜ਼ ਨਹੀਂ ਪਾਣੀ, ਠੀਕ ਹੈ? ਚਲੋ ਅਸੀਂ ਜਾ ਰਹੇ ਹਾਂ ਬਈ ਮਾਰਕੀਟ। ਮੈਂ ਤੇ ਇੱਕ ਗੱਲ ਹੀ ਭੁੱਲ ਗਈ ਬੱਚਿਆਂ ਬੱਚਿਆਂ ਦੇ ਚ, ਅੱਜ ਮੇਰੇ ਸਰਦਾਰ ਜੀ ਕਿਵੇਂ ਦੇ ਲੱਗ ਰਹੇ?
ਬੜੇ ਸੋਹਣੇ।
ਸਰਦਾਰ ਜੀ ਦੀ ਪੱਗ ਬੜੀ ਸੋਹਣੀ ਲੱਗ ਰਹੀ ਹੈ ਨਾ, ਮੇਰੀ ਫੇਵਰਿਟ ਫੇਵਰਿਟ। ਅੱਜ ਸਰਦਾਰ ਜੀ ਬੜੇ ਘੈਂਟ ਸ਼ੈਂਟ ਜਿਹੇ ਬਣ ਕੇ ਗਏ ਸੀਗੇ ਤੇ ਹੁਣ ਘਰੇ ਆ ਗਏ ਤੇ ਬੱਚਿਆਂ ਦੇ ਰੌਲੇ 'ਚ ਮੈਂ ਵਿਖਾਣਾ ਹੀ ਭੁੱਲ ਗਈ ਇਹਨਾਂ ਨੂੰ। ਇਹਨਾਂ ਦਾ ਤੇ ਬਿਨਾਂ ਮੇਰੀ ਵੀਡੀਓ ਹੀ ਐਵੇਂ ਹੀ ਹੈ, ਜ਼ੀਰੋ ਹੈ ਮੇਰੀ ਵੀਡੀਓ ਜੇ ਵੀਡੀਓ 'ਚ ਨਾ ਆਉਣ। ਹਾਏ ਹਾਏ। ਚਲੋ ਬਾਈ, ਚਲੋ ਆਓ ਨਾ ਯਾਰ, ਫਿਰ ਮੈਂ ਸਬਜ਼ੀ ਬਣਾਣੀ ਆ ਕੇ। ਆ ਜਾਓ। ਲੋ ਭਾਈ।
ਔਰ ਪੀੜ੍ਹੀ ਲਿਆ ਫੜ ਕੇ ਦੁਕਾਨ ਚੋਂ।
ਉਹ ਧਿਆਨ ਨਾਲ। ਅੱਜ ਵੀ ਘਰੇ ਕਿੰਨਾ ਕੁਛ ਆ ਗਿਆ ਈ। ਕਣਕ ਵੀ ਆ ਗਈ ਹੈ ਤੇ ਕਣਕ ਆਈ ਹੈ ਡੀਪੂ ਤੋਂ। ਠੀਕ ਹੈ ਜੀ, ਹੁਣ ਮੈਂ ਵੜ ਚੁੱਕੀ ਹਾਂ ਭੂਤ ਵਾਲੇ ਕਮਰੇ 'ਚ। ਭੂਤ ਵਾਲੇ ਕਮਰੇ 'ਚ ਇੱਥੇ ਚੂਹਾ ਵੂਹਾ ਵੀ ਹੋ ਸਕਦਾ ਹੈ, ਸੰਭਲ ਕੇ। ਯਾਰ, ਮੈਨੂੰ ਨਹੀਂ ਦੇਖਦੀ ਪਈ ਹਨੇਰੇ 'ਚ। ਉਹ ਦਰਵਾਜ਼ਾ ਬੰਦ ਹੋ ਚੱਲਿਆ, ਦਰਵਾਜ਼ਾ ਹੀ ਬੰਦ ਹੋ ਚੱਲਿਆ। ਇਹ ਲਾਈਟ ਨਹੀਂ ਹੈ? ਅੱਛਾ, ਚੱਲਦੀ ਇਨਵਰਟਰ ਤੇ?
ਲਾਈਟ ਹੈਗੀ ਹੈ ਤੇ।
ਨਹੀਂ ਯਾਰ, ਲਾਈਟ ਨਹੀਂ ਹੈਗੀ।
ਆ ਗਈ ਆ।
ਆ ਗਈ ਹੁਣੇ, ठीक है। ध्यान से भाई, ये भाई हमारा स्टोर रूम है, ਥੋੜ੍ਹਾ ਜਿਹਾ ਡਰਾਵਨਾ ਜਿਹਾ ਹੈਗਾ ਹੈ। ਚਲੋ, ਹੁਣ ਇਹਦੇ ਉੱਤੇ ਰੱਖਿਆ ਜਾਏਗਾ ਜੀ। ਓਕੇ ਜੀ। ਠੀਕ ਹੈ ਜੀ, ਡਿਪੂ ਤੋਂ ਕਣਕ ਆਈ ਹੈ, ਫ੍ਰੀ ਵਾਲੀ ਜਿਹੜੀ ਆਂਦੀ ਹੁੰਦੀ ਹੈ, ਇਹ ਫ੍ਰੀ ਵਾਲੀ ਕਣਕ ਹੈ। ਤੇ ਕੱਲ੍ਹ ਜਿਹੜਾ ਆਪਾਂ ਪੀਹਣ ਕੀਤਾ ਹੋਇਆ ਸੀ ਬੱਚਿਆਂ ਨੇ ਵਾਧੂ ਸਾਰਾ, ਤੇ ਇਹ ਆਟਾ ਪਿਸਵਾ ਕੇ ਚੱਕੀ ਤੋਂ ਆ ਚੱਲੇ ਆ। ਤੇ ਇਹਦੀ ਸੰਭਾਲ ਹੁਣ ਕਰਨਗੇ ਬਾਬਾ ਜੀ, ਕਿਉਂਕਿ ਇਹ ਬਾਬਾ ਜੀ ਦੇ ਕਮਰੇ 'ਚ ਸੰਭਾਲਣ ਲੱਗੇ ਆ, ਕਿਉਂਕਿ ਹੁਣ ਇਹ ਪੀਸਿਆ ਹੋਇਆ ਜਿਹੜਾ ਇਹ ਆਟਾ ਪਿਆ ਹੈ ਆਪਣੇ ਕੋਲ ਗੁੰਨਣ ਵਾਸਤੇ। ਸੰਭਾਲ ਕੇ ਜੀ, ਸੰਭਾਲ ਕੇ। ਚਲੋ, ਸੇਫ ਹੋ ਗਿਆ ਆਟਾ। ਜਿੱਦਣ ਡਰੰਮੀ 'ਚ ਆਟਾ ਰਸੋਈ 'ਚ ਖਤਮ ਹੋਏਗਾ, ਸਮਾਪਤੀ ਹੋਏਗੀ, ਉਹਦੇ ਬਾਅਦ ਉਲਟਾ ਲਾਂਗੇ। ਤੇ ਮੇਰੇ ਭਾਂਡਿਆਂ ਦਾ ਭੰਡੋਰ ਵਾਧੂ ਸਾਰਾ ਪਿਆ ਹੈ। ਆ ਵੇਖ ਲਓ ਜੀ, ਤੁਹਾਡੇ ਸਾਹਮਣੇ ਹੈ। ਆ ਲਓ। ਤੇ ਵਿਹਲੇ ਬੰਦੇ ਆ, ਵੀਡੀਓ ਨੂੰ ਟਾਈਮ ਦੇ ਰਹੇ ਆ, ਕੰਮ ਵੱਲ ਧਿਆਨ ਦੇਣਾ ਹੀ। ਹੁਣ ਮਾਰਕੀਟ ਤੋਂ ਬਈ ਅਸੀਂ ਆ ਚੁੱਕੇ ਆ, ਲੇਕਿਨ ਮਾਰਕੀਟ 'ਚ ਕੋਈ ਖਾਸ ਕੰਮ ਨਹੀਂ ਕਰਨ ਜਾਣਾ ਸੀਗਾ। ਖਾਸ ਵੀ ਸੀਗਾ, ਲੇਕਿਨ ਵੀਡੀਓ ਬਣਾਉਣੀ ਜ਼ਰੂਰੀ ਨਹੀਂ ਸੀ, ਕਿਉਂਕਿ ਅਸੀਂ ਸਿਰਫ ਇੱਕ ਸ਼ਾਪ ਤੇ ਜਾ ਕੇ ਆ ਗਏ ਹਾਂ। ਤੇ ਉਹ ਅਸੀਂ ਬਾਅਦ 'ਚ ਦੱਸਦੇ ਹਾਂ ਜਦੋਂ ਬੱਚੇ ਟਿਊਸ਼ਨ ਤੋਂ ਆ ਗਏ, ਕਿਉਂਕਿ ਬੱਚੇ ਟਿਊਸ਼ਨ ਗਏ ਆ, ਤੇ ਫਿਰ ਦੱਸਾਂਗੇ। ਕੰਮ ਖਾਸ ਸੀ, ਬਟ ਵੀਡੀਓ ਬਣਾਉਣ ਵਾਲਾ ਕੰਮ ਵੀ ਨਹੀਂ ਸੀ, ਇਸ ਕਰਕੇ ਅਸੀਂ ਮਾਰਕੀਟ 'ਚ ਇੰਨਾ ਨਹੀਂ ਗਏ। ਹੁਣ ਬਈ ਮੈਂ ਕਰ ਲਾਂ ਪਹਿਲੇ ਬਰਤਨਾਂ ਆਪਦਿਆਂ ਨਾਲ ਗੱਲਬਾਤ, ਉਹਦੇ ਬਾਅਦ ਫਿਰ ਆਪਾਂ ਗੱਲ ਕਰਾਂਗੇ। ਨਹੀਂ, ਉਹਦੇ ਬਾਅਦ ਫਿਰ ਮੈਂ ਬਣਾਉਂਗੀ ਵੀ ਮੂੰਗਰੇ ਤੇ ਆਲੂਆਂ ਦੀ ਸਬਜ਼ੀ। ਫਿਰ ਆਪਾਂ ਗੱਲਬਾਤ ਕਰਦੇ ਹਾਂ ਹੋਰ ਖਾਸ ਗੱਲ ਕੰਮ ਵਾਸਤੇ। ਰੋਟੀ ਪਾਣੀ ਦਾ ਕੰਮ ਹੋ ਗਿਆ ਹੈ ਜੀ। ਹਾਂ, ਹਾਂਜੀ, ਹਾਂਜੀ। ਕੀ ਹੋਇਆ? ਦੀਦੀ ਫੋਨ ਦੇ ਦਿਓ ਬਈ, ਦੇ ਦਿਓ।
2 ਮਿੰਟ।
ਮੇਰੇ ਕੋਲ ਤੇਰੇ ਵਾਸਤੇ ਚੀਜ਼ ਹੈਗੀ ਹੈ ਏਕਮ।
2 ਮਿੰਟ।
ਰੈਮ ਨੂੰ ਫੋਨ ਦੇ ਦੇ। ਮੇਰੇ ਕੋਲ ਤੇਰੇ ਵਾਸਤੇ ਇੱਕ ਚੀਜ਼ ਹੈਗੀ ਹੈ। ਵੀਰੂ, ਦੀਦੀ ਵਾਸਤੇ ਇੱਕ ਚੀਜ਼ ਹੈ ਮੇਰੇ ਕੋਲ।
ਕੀ? ਫੋਨ ਮੇਰੇ ਵਿੱਚ ਚਾਰਜ ਲਾਤਾ ਹੈ ਨਾ, ਪਤਾ ਲੱਗ ਗਿਆ ਸੀ ਮੈਨੂੰ ਪਹਿਲਾਂ ਹੀ।
ਬਈ ਇਹ ਖਾਸ ਚੀਜ਼ ਸੀਗੀ ਜਿਹਦੇ ਕਰਕੇ ਗਏ ਸੀ ਅਸੀਂ ਮਾਰਕੀਟ, ਠੀਕ ਹੈ, ਮੋਬਾਈਲ ਸ਼ਾਪ ਤੇ ਗਏ ਸੀਗੇ।
ਫੋਨ ਬਦਲਿਆ ਬਦਲਿਆ
ਆਹ ਜਿਹੜਾ ਫੋਨ ਤੁਸੀਂ ਦੇਖ ਰਹੇ ਹੋ, ਇਹਦੀ ਅੱਜ ਲਾਸਟ ਇੰਸਟਾਲਮੈਂਟ ਸੀਗੀ, ਕਿਸ਼ਤ ਸੀਗੀ ਲਾਸਟ। ਇਹ ਅਸੀਂ ਕਿਸ਼ਤਾਂ ਤੇ ਲਿੱਤਾ ਸੀ, ਅੱਜ ਲਾਸਟ ਰਹਿ ਗਈ ਸੀ ਤੇ ਕਈ ਦਿਨ ਤੋਂ ਅਸੀਂ ਪੇ ਵੀ ਨਹੀਂ ਕੀਤੀ, ਇਸ ਕਰਕੇ ਸਾਨੂੰ 200 ਰੁਪਇਆ ਇਹਦਾ ਜੁਰਮਾਨਾ ਵੀ ਭਰਨਾ ਪੈ ਗਿਆ।
ਨਵਾਂ ਨਵਾਂ
ਸੌਰੀ, 500 ਰੁਪਏ ਜੁਰਮਾਨਾ ਭਰਨਾ ਪੈ ਗਿਆ।
ਮੇਰੀਆਂ ਸਾਰੀਆਂ ਫੋਟੋਆਂ ਫੋਟੋਆਂ ਚਲ ਗਈਆਂ।
ਕਿੱਥੇ ਚਲ ਗਈਆਂ? ਅਰੇ, ਵਿੱਚ ਹੀ ਹੋਣਗੀਆਂ।
ਕੀ ਲੈ ਕੇ ਆਇਆ?
ਵਿੱਚ ਰਹਿਮ ਨੇ ਰੌਲਾ ਪਾ ਲਿਆ ਬਈ ਉਹਨੇ ਚੀਜ਼ ਲੈਣ ਜਾਣਾ ਸੀ, ਹੁਣ ਉਹ ਗਈ ਡੈਡੀ ਨਾਲ। ਤੇ ਹੁਣ ਕਿਵੇਂ? ਠੀਕ ਹੈ। ਤੇ ਬਸ ਇਹ ਜ਼ਰੂਰੀ ਖਾਸ ਕੰਮ ਸੀਗਾ ਕਿ ਅੱਜ ਅਸੀਂ ਇੱਕ ਚੀਜ਼ ਤੋਂ ਫ੍ਰੀ ਹੋ ਗਏ ਹਾਂ, ਸਾਡੀ ਜਾਨ ਛੁੱਟ ਗਈ ਹੈ ਇੱਕ ਫੋਨ ਦੀ ਕਿਸ਼ਤਾਂ ਤੋਂ, ਕਿ ਅੱਜ ਲਾਸਟ ਇੰਸਟਾਲਮੈਂਟ ਹੋ ਗਈ ਹੈ। ਬੇਸ਼ੱਕ 500 ਰੁਪਏ ਜੁਰਮਾਨਾ ਪੈ ਗਿਆ, ਫਾਈਨ ਪੈ ਗਿਆ। ਉਹ ਨਹੀਂ ਖਾਣੀ ਮੈਂ। ਖਾਓ ਤੁਸੀਂ ਗੰਦ ਪੇ। ਰੋਟੀ ਨਹੀਂ ਖਾਏਗਾ? ਹਾਂ, ਹਾਂ, ਬੋਲ।
ਵੀਰ, ਤੇਰੇ ਡੈਡੀ ਸਭ ਤੋਂ ਵੱਡੇ ਗਲਤ ਹੈਗੇ ਆ ਕਿ ਤੁਹਾਨੂੰ 10 ਰੁਪਏ, 5 ਰੁਪਏ, ਸਾਰਾ ਟਾਈਮ ਤੁਸੀਂ ਇਹੋ ਕੰਮਾਂ 'ਚ ਲੱਗੇ ਰਹੇ ਹੋ।
ਬਸ ਦੇ।
ਵੀਰ ਨਾ ਕੱਲ੍ਹ ਸਪੋਰਟਸ ਡੇ ਸੀਗਾ, ਠੀਕ ਹੈ, ਤੇ ਵੀਰ ਉਸ ਨੰਬਰ ਤੇ ਜ਼ੀਰੋ ਆਇਆ। ਕਿਉਂ ਆਇਆ? ਕਿਉਂਕਿ ਵੀਰ ਨੂੰ ਰੇਸ 'ਚ ਭੱਜਣਾ ਹੀ ਨਹੀਂ ਆਇਆ।
ਮੰਮੀ, ਉਹਨੇ ਨਾ
ਸਾਰੇ ਬੱਚਿਆਂ ਨੂੰ ਅੱਗੇ ਵੇਖਦਾ ਰਿਹਾ ਬਸ ਭੱਜਦਿਆਂ ਨੂੰ।
ਮੰਮੀ।
ਤੇ ਰੋਟੀ ਖਾਣੀ ਨਹੀਂ ਆ, ਸਾਰਾ ਟਾਈਮ ਕੁਰਕੁਰੇ, ਚਿਪਸ, ਚਾਕਲੇਟ ਚੱਲਦਾ ਹੈ ਬਸ, ਹੋਰ ਕੁਝ ਨਹੀਂ ਖਾਂਦਾ ਵੀਰ।
ਮੰਮੀ।
ਖਾਣਾ
ਤੂੰ ਜਿੱਤੇਗਾ ਕਿਵੇਂ ਫਿਰ ਜੇ ਰੋਟੀ ਪਾਣੀ ਨਹੀਂ ਖਾਏਗਾ?
ਖਾਣਾ ਖਾਣਾ ਖਾਂਦਾ।
ਕਿਦੋਂ ਖਾਇਆ ਕਰੇਗਾ?
ਖਾਣਾ ਕੋਕਲੀ।
ਸਿਰ ਖਾਣਾ ਹੈ। ਸਕੂਲੇ ਜਾਂਦੀ ਤੇ ਵੀ ਤੂੰ ਅੱਧੀ ਰੋਟੀ ਖਾ ਕੇ ਆਣਾ, ਫੁੱਲ ਨਹੀਂ ਖਾ ਕੇ ਆਂਦਾ ਇੱਕ ਰੋਟੀ।
ਦੋ ਕੋ ਬੰਦੇ ਇੱਕ।
ਹੁਣ ਮੈਂ ਤੇਰੀ ਮੈਡਮ ਨੂੰ ਫੋਨ ਕਰਨਾ ਹੈ ਵੀ ਇਹਦਾ ਟਿਫਿਨ ਫਿਨਿਸ਼ ਕਰਵਾ ਕੇ ਫਿਰ ਭੇਜਿਆ ਕਰੋ, ਨਹੀਂ ਤੇ ਰੱਖ ਲਓ ਇਹਨੂੰ, ਲੈ ਜਾਓ ਘਰੇ ਆਪਦੇ। ਹਾਂ, ਤੂੰ ਬੋਲ ਕੀ ਕਹਿਣਾ?
ਰੀਸੈਟ ਮਾਰਦਾ ਸਾਰਾ ਫੋਨ।
ਚਲ ਚੈੱਕ ਕਰਾ ਦੇਣੇ ਤੇਰੇ ਡੈਡੀ ਕੋਲ। ਇੱਕ ਪੰਗਾ ਹੋਰ ਪੈ ਗਿਆ, ਰੀਸੈਟ ਵੱਜ ਗਿਆ ਫੋਨ।
ਆਹ ਵੇਖ ਲਓ।
ਕਈ ਦਿਨ ਤੋਂ ਬੰਦ ਪਿਆ ਸੀ ਤੇ ਡੈਡੀ ਵੇਖ ਦੇਣਗੇ, ਕੋਈ ਗੱਲ ਨਹੀਂ। ਚਾਕਲੇਟ ਖਾ ਲੈ ਪਹਿਲੇ।
ਵੇਖੋ ਮੰਮਾ।
ਹੂੰ ਹੂੰ ਲਾਈ।
ਆ ਵੇਖੋ ਮੰਮਾ, ਆ ਵੇਖੋ, ਹੁਣੇ ਵੇਲੋ।
ਸਾਰੇ ਬੱਚੇ ਨਾ ਵਨ ਵਨ ਚਪਾਤੀ।
ਆਦਰ ਰੱਖੋ।
ਹਾਂ, ਤੂੰ ਬੋਲ।
ਸਾਰੇ ਬੱਚੇ ਨਾ ਕਿ ਉਹ ਸਕੂਲੇ ਵਨ ਵਨ ਚਪਾਤੀ ਲੈ ਕੇ ਆਉਂਦੇ ਆ।
ਐਵੇਂ ਹੁੰਦੀਆਂ ਜੇ।
ਵਨ ਵਨ ਚਪਾਤੀ ਲੈ ਕੇ ਆਂਦੇ ਆ।
ਇੱਧਰ ਵੇਖੋ।
ਤੇ ਫਿਨਿਸ਼ ਕਰਦੇ ਆ, ਫਿਨਿਸ਼ ਕਰਦੇ ਆ।
ਠੀਕ ਹੈ।
ਤੈਨੂੰ ਵੀ ਕੱਲ ਵਨ ਹੀ ਭੇਜੂੰਗੀ।
ਐਵੇਂ ਕਰਾਂਗੇ ਨਾ, ਐਵੇਂ ਕੀਤਾ, ਐਵੇਂ ਕਰੋ, ਫਿਰ ਐ ਸੋਹਣੀ।
ਓ ਯਾਰ, ਹੋ ਜਾਏਗਾ ਠੀਕ, ਤੁਹਾਨੂੰ ਆਪਦੀ ਪਈ ਹੈ। ਬਈ ਰੋਟੀ ਖਾ ਲਈਏ ਹੁਣ, ਬਣ ਤੇ ਚੁੱਕੀ ਹੈ। ਖਾ ਲਈਏ ਯਾਰ ਰੋਟੀ?
ਨਹੀਂ।
ਚਲੋ।
ਨਹੀਂ ਖਾਣੀ।
ਵਨ ਰੋਟੀ ਖਾਣੀ ਹੁਣ ਤੂੰ ਕਿਹਾ ਹੈ ਮੈਨੂੰ।
ਡੈਡੀ ਨੇ
ਰਹਿ ਹੁਣ ਟਿੱਕ ਤੇ ਚੀਜੀ ਆ ਗਈ ਤੁਹਾਡੀ। ਦਵਾਈ ਖਾਓ ਨਾਲੇ ਰੋਟੀ ਖਾਓ ਸਾਡੇ ਨਾਲ, ਠੀਕ ਹੈ? ਉਹਦੇ ਬਾਅਦ 'ਚ ਰੋ ਰੋ ਕੇ ਅੱਖਾਂ ਲਾਲ ਕਰ ਲੈਂਦੀ ਚੀਜ਼ ਪਿੱਛੇ।
ਦਵਾਈ ਖਾਓ ਤੇ ਰੋਟੀ ਖਾਓ।
ਬਈ ਇਸੇ ਨਾਲ ਜੀ ਹੁਣ ਮੈਂ ਵਲੌਗ ਨੂੰ ਐਂਡ ਕਰ ਰਹੀ ਹਾਂ। ਅੱਜ ਬਹੁਤ ਕੁਝ ਘਰੇ ਚੀਜ਼ਾਂ ਆ ਗਈਆਂ। ਕੀ ਕੀ ਆਇਆ ਵੀਰੂ?
ਹਾਂ।
ਵਾਧੂ ਸਾਰੀਆਂ ਚੀਜ਼ਾਂ ਘਰੇ ਆ ਗਈਆਂ।
ਲੋਲਾ ਪਾਪਾ।
ਮਾਂ ਦਾ ਸਿਰ।
ਚਾਕਲੇਟ।
ਮਾਂ ਦਾ ਸਿਰ। ਤੈਨੂੰ ਕੁਝ ਨਹੀਂ ਪਤਾ, ਤੂੰ ਟਿਊਸ਼ਨ 'ਚ ਵੀ ਝੂਟੇ ਮਾਟੇ ਲੈਣ ਇੱਧਰ ਘਰ ਨੂੰ ਆ ਜਾਣਾ ਵਾਪਸ। ਅੱਛਾ ਜੀ, ਇਸੇ ਨਾਲ ਜੀ ਆਪਾਂ ਵਲੌਗ ਨੂੰ ਐਂਡ ਕਰਦੇ ਹਾਂ, ਕਿਉਂਕਿ ਰਹਿਮ ਨੂੰ ਮੈਂ ਬਿਠਾ ਲਾਂ ਬਿਸਤਰੇ 'ਚ, ਇਹਨੂੰ ਖਾਂਸੀ ਜੀ ਹੋਈ ਪਈ ਤੇ ਫਿਰ ਵੀ ਕੁਰਕੁਰੇ ਦਾ ਪੈਕੇਟ ਜਿਹੜਾ ਹੈ ਉਹ ਹੱਥ 'ਚ, ਨਹੀਂ ਹਟਦੇ ਪਏ, ਨਹੀਂ ਹਟਦੇ। ਸਿਰਫ ਮੇਰੇ ਬੱਚੇ ਨਹੀਂ, ਸਾਰੀ ਦੁਨੀਆ ਦੇ ਬੱਚੇ ਨਹੀਂ ਹਟਦੇ। ਤੇ ਇਸੇ ਨਾਲ ਮੈਂ ਵਲੌਗ ਨੂੰ ਐਂਡ ਕਰਾਂਗੀ ਜੀ। ਹੁਣ ਖਾਵਾਂਗੇ ਅਸੀਂ ਰੋਟੀ। ਇਸੇ ਨਾਲ ਜੀ ਸਤਿ ਸ਼੍ਰੀ ਅਕਾਲ ਜੀ and
And then bye.
Bye. ਕਿੱਡੀ ਐਕਟਿਵ ਬਾਜ ਹੈ ਵੇਖ।